ਕੀ ਨਾਂ ਤੁਹਾਡਾ?
ਕਪਿਲ ਜੋਸ਼ੀ।
ਸਰ, ਜਿਹੜਾ ਅੱਜ ਮਸਤੂਆਣਾ ਸਾਹਿਬ ਦੇ ਵਿੱਚ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ, ਇੱਕ ਮੂਵਮੈਂਟ ਕੀਤਾ ਗਿਆ, ਤੇ ਉਹਦੇ ਵਿੱਚ ਤੁਹਾਡੇ ਬਾਰੇ ਕੀ ਕਹਿਣਾ?
ਸਰ, ਅੱਜ ਸਟੇਟ ਬੈਂਕ ਆਫ ਇੰਡੀਆ ਬੜਾ ਚੌਂਕ ਸੰਗਰੂਰ ਬ੍ਰਾਂਚ ਦੁਆਰਾ ਜੋ ਸੰਤ ਸ਼੍ਰੀ ਅਤਰ ਸਿੰਘ ਜੀ ਮਹਾਰਾਜ ਨੇ ਵਿੱਦਿਆ ਦਾ ਬੂਟਾ ਲਾਇਆ ਸੀ, ਉਸ ਨੂੰ ਬੂਟੇ ਨੂੰ ਪਾਣੀ ਦੇਣ ਦਾ ਕੰਮ ਕੀਤਾ ਗਿਆ ਹੈ। ਤੇ ਅੱਜ ਜੋ ਟੀਚਰਸ ਡੇ ਅਸੀਂ ਮਨਾਉਂਦੇ ਹੁੰਦੇ ਹਾਂ 5 ਸਤੰਬਰ ਨੂੰ, ਤੇ ਉਹ ਟੀਚਰਸ ਡੇ ਦੇ ਰੂਪ ਦੇ ਵਿੱਚ ਮਨਾਉਣ ਦੇ ਸੰਬੰਧ ਦੇ ਵਿੱਚ ਅਸੀਂ ਉਰੇ ਆਏ ਸੀਗੇ ਅਤੇ ਟੀਚਰਾਂ ਦਾ ਧੰਨਵਾਦ ਕੀਤਾ ਜਾ ਰਿਹਾ ਸੀ ਕਿ ਤੁਹਾਨੂੰ ਸਾਨੂੰ ਅੱਛੀ ਐਜੂਕੇਸ਼ਨ ਦਿੱਤੀ ਹੈ, ਸਮਾਜ ਨੂੰ ਅੱਛੀ ਸੇਧ ਦਿੱਤੀ ਹੈ, ਜੋ ਸਮਾਜ ਅੱਗੇ ਵੱਧਦਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਟੀਚਰਾਂ ਦਾ ਇਹ ਯੋਗਦਾਨ ਜ਼ਰੂਰੀ ਹੈ। ਸਮਾਜ ਦੇ ਵਿੱਚ ਟੀਚਰਾਂ ਦੀ ਉੱਨਤੀ ਵਾਸਤੇ ਟੀਚਰਾਂ ਦਾ ਮਾਨ ਸਤਿਕਾਰ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਟੇਟ ਬੈਂਕ ਆਫ ਇੰਡੀਆ ਹਮੇਸ਼ਾ ਹੀ ਟੀਚਰਾਂ ਦਾ ਸਤਿਕਾਰ ਕਰਦਾ ਰਹੇਗਾ ਅਤੇ ਕਰਦਾ ਹੈ।
ਤਕਰੀਬਨ ਕਿੰਨੇ ਕੁ ਜਿਹੜੇ ਟੀਚਰਾਂ ਦਾ ਜਿਹੜਾ ਸਨਮਾਨ ਕੀਤਾ ਗਿਆ?
125 ਤੋਂ 150 ਦੇ ਵਿੱਚ ਟੀਚਰਸ ਸਾਹਿਬਾਨ ਉਰੇ ਹੈਗੇ ਸੀਗੇ, ਜਿਨ੍ਹਾਂ ਦਾ ਅਸੀਂ ਸਤਿਕਾਰ ਕੀਤਾ ਹੈ।
ਆਪਣੇ ਬੈਂਕ ਵੱਲੋਂ ਲੋਕਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਸਟੇਟ ਬੈਂਕ ਆਫ ਇੰਡੀਆ ਹਮੇਸ਼ਾ ਹੀ ਜਨਤਾ ਨੂੰ ਟਰਾਂਸਪੇਰੈਂਸੀ ਦੀ ਮੈਸੇਜ ਦਿੰਦਾ ਹੈ ਤੇ ਟਰਾਂਸਪੇਰੈਂਸੀ ਦੇ ਤਹਿਤ ਹਮੇਸ਼ਾ ਫਰੋਡ ਤੋਂ ਬਚੋ, ਜਾਲੀ ਟ੍ਰਾਂਜੈਕਸ਼ਨ ਤੋਂ ਬਚੋ, ਆਨਲਾਈਨ ਫਰੋਡ ਤੋਂ ਬਚੋ, ਹਾਊਸ ਅਰੈਸਟ ਤੋਂ ਬਚੋ। ਸਟੇਟ ਬੈਂਕ ਆਫ ਇੰਡੀਆ ਦਾ ਹਮੇਸ਼ਾ ਹੀ ਇਹ ਮੋਟਿਵ ਰਹੇਗਾ। ਸਟੇਟ ਬੈਂਕ ਆਫ ਇੰਡੀਆ ਨਾਲ ਜੁੜੋ ਅਤੇ ਸਟੇਟ ਬੈਂਕ ਆਫ ਇੰਡੀਆ ਦਾ ਸਹਿਯੋਗ ਜਿੰਨਾ ਪ੍ਰਾਪਤ ਕਰ ਸਕਦੇ ਹੋ ਲਵੋ। ਅਸੀਂ ਤੁਹਾਡੀ ਸੇਵਾ ਵਿੱਚ ਹਰਦਮ ਹਾਜ਼ਰ ਹਾਂ।
ਹਾਂਜੀ, ਤੁਹਾਡਾ?
ਡਾਕਟਰ ਗੀਤਾ ਠਾਕੁਰ।
ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਅੱਜ teacher-ਡੇ ਮਨਾਇਆ ਗਿਆ ਤੇ ਟੀਚਰਾਂ ਨੂੰ ਸਨਮਾਨਿਤ ਕੀਤਾ ਗਿਆ, ਇੱਕ ਬਹੁਤ ਵਧੀਆ ਜਿਹੜਾ ਵਿਲੱਖਣ ਪੇਸ਼ਕਾਰੀ ਕੀਤੀ ਗਈ ਹੈ ਇੱਥੇ?
ਤੇ ਮੈਂ ਇਹਨਾਂ ਦਾ SBI bank ਦਾ ਧੰਨਵਾਦ ਕਰਨਾ ਚਾਹੂੰਗੀ, ਕਿਉਂਕਿ ਟੀਚਰਸ ਇੱਕ ਸਮਾਜ ਦੀ ਸਿਰਜਣਾ ਕਰਨ ਵਾਲੇ ਕਮਿਊਨਿਟੀ ਹੈ, ਗਰੁੱਪ ਹੈ, ਜਿਹਨੂੰ ਕਿ ਸਟੇਟ ਬੈਂਕ ਆਫ ਇੰਡੀਆ ਵੱਲੋਂ ਸਨਮਾਨਿਤ ਕੀਤਾ ਗਿਆ, ਤਾਂ ਸਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗਿਆ ਕਿ ਸੁਸਾਇਟੀ ਵੱਲੋਂ ਸਾਨੂੰ ਟੀਚਰਸ ਨੂੰ ਉਹਨਾਂ ਸਨਮਾਨ, ਜਿਹੜਾ ਬਣਦਾ ਸਨਮਾਨ ਆ, ਉਹ ਮਿਲ ਰਿਹਾ। ਉਸ ਦੇ ਲਈ ਮੈਂ ਇਹਨਾਂ ਦਾ ਧੰਨਵਾਦ ਕਰਦੀ ਹਾਂ ਦਿਲੋਂ।
Thank you.